ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ ਦੋ ਵਹਿੜਾਂ ਦੀ ਵੀਡੀਓ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਬਾਕੀ ਡਿਟੇਲ ਜਿਹੜੀ ਆ ਬਾਈ ਤੋਂ ਲੈਂਦੇ ਹਾਂ ਆਪਾਂ, ਨਾਲੇ ਐਡਰੈਸ ਤੁਹਾਨੂੰ ਸਾਰਾ ਕਨਫਰਮ ਕਰ ਦਿਆਂਗੇ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਐਡਰੈਸ ਦੱਸੋ ਜੀ ਪਹਿਲਾਂ।
ਪਿੰਡ ਹੈਗਾ ਆਪਣਾ ਜੌਨ ਵਾਲਾ, ਜ਼ਿਲ੍ਹਾ ਫਰੀਦਕੋਟ, ਨੇੜੇ ਪੰਜ ਗਰਾਈਂ ਕਲਾਂ।
ਹਾਂਜੀ ਹਾਂਜੀ, ਤੇ ਆਪਦਾ ਨੰਬਰ ਬੋਲ ਦਿਓ ਜੀ।
9915034918।
ਠੀਕ ਹੈ ਜੀ। ਤੇ ਇਹ ਕਿਹੜਾ ਸੂਆ ਸੂ ਰਹੀ ਹੈ ਵਹਿੜ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਦੋਸਤੋ, ਦੂਜਾ ਸੂਆ ਤੁਸੀਂ ਵੇਖ ਸਕਦੇ ਹੋ, ਕ੍ਰੋਸ ਆ ਵਹਿੜ, ਥੋੜ੍ਹੀ ਸਿੰਗੀ ਵੀ ਆ, ਤੁਸੀਂ ਵੇਖ ਸਕਦੇ ਹੋ ਦੋਸਤੋ, 3 ਕੁ ਇੰਚੀ ਹੋਊਗੀ। ਬਾਕੀ ਥਣ ਲੇਵੇ ਦੀ। ਤੇ ਦੁੱਧ ਕਿੰਨਾ ਪਹਿਲੇ ਸੂਏ ਇਹਨੇ ਦਿੱਤਾ ਜੀ?
ਦੁੱਧ ਬਈ ਮੈਂ ਲੈ ਕੇ ਆਇਆ ਸੀਗਾ ਤੋਕੜ ਗੱਬਣ, ਉਹਨਾਂ ਦੇ ਹਿਸਾਬ ਨਾਲ 15 ਲੀਟਰ ਪਹਿਲੇ ਸੂਇਆਂ ਦੇ ਬਈ ਅਸੀਂ ਚੋਇਆ ਹੋਇਆ।
ਠੀਕ ਆ ਦੋਸਤੋ, ਬਾਈ ਦੀ ਲਿਆਂਦੀ ਹੋਈ ਆ ਗਾਂ ਤੇ ਤੋਕੜ ਗੱਭਣ ਲਿਆਂਦੀ ਸੀ ਬਾਈ ਨੇ, ਯਾਨੀ 15 ਕੁ ਕਿੱਲੋ ਪਹਿਲੇ ਸੂਏ ਇਹਨੇ ਚਵਾਇਆ। ਬਾਕੀ ਚੰਗੀ ਆ, ਪੂਰੇ ਫੁੱਲ ਕੱਦ ਕਾਠ 'ਚ ਆ, ਠੰਡੀ ਸੀਲ ਫੁੱਲ ਆ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਲੇਵਾ ਵਿਖਾਉਣ ਦੀ। ਵੇਖ ਸਕਦੇ ਹੋ ਦੋਸਤੋ, ਹਜੇ ਕੱਚੀ ਆ, ਹਜੇ ਲਊਗੀ, ਜਾਣੀ 4-5 ਦਿਨ ਆਰਾਮ ਨਾਲ ਲੈ ਜਾਣੇ ਆ। ਖੋਲਿਓ ਬਾਈ ਜੀ ਇਹਨੂੰ। ਵੇਖ ਸਕਦੇ ਹੋ ਦੋਸਤੋ, ਚੰਗੀ ਵਹਿੜ ਆ। ਥੋੜ੍ਹਾ ਜਿਹਾ ਪੈਰਾਂ ਦਾ ਕਰਦੀ ਹੈ ਨਾ ਜਿਵੇਂ
ਪੈਰਾਂ ਦਾ ਫਰਸ਼ ਫੁਰਸ਼ ਤੇ ਹੈ ਨਾ ਮੰਨ ਜਾਂਦੇ ਪਏ।
ਦੋਸਤੋ, ਆਹ ਪੈਰਾਂ ਦਾ ਮੰਨਦੀ ਹੈ ਥੋੜ੍ਹੀ ਜਿਹੀ ਪੀੜ ਵੀ, ਫਰਸ਼ ਤੇ ਨਾ ਥੋੜ੍ਹੇ ਘਸੇ ਵੇ ਆ, ਉਹਦੇ ਕਾਰਨ ਆ, ਕੋਈ ਨੁਕਸ ਨਹੀਂ ਗਾ।
ਥਾਂ ਪੱਕਾ ਕਰਕੇ।
ਬਾਕੀ ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ,
ਠੰਡੀ ਸੀਲ ਪੂਰੀ ਆ ਫੁੱਲ,
ਦੇਖ ਸਕਦੇ ਹੋ ਦੋਸਤੋ।
ਪੂਰੀ ਠੰਡੀ ਸੀਲ।
ਬਾਈ ਜਿਵੇਂ ਇਹਦੇ ਸਿੰਗ ਆ, ਕੋਈ ਮਾਰਦੀ ਮੂਰਦੀ ਤਾਂ ਨਹੀਂ ਇਹ?
ਨਾ ਨਾ ਨਾ, ਜਮਾਂ ਹੀ ਨਹੀਂ, ਜਮਾਂ ਨਹੀਂ ਮਾਰਦੇ, ਬਹੁਤ ਠੰਡੀ ਸੀਲ ਆ, ਜਿਵੇਂ ਮਰਜ਼ੀ ਖੋਲੀ ਫਿਰਨ, ਕੋਈ ਨਹੀਂ।
ਦੋਸਤੋ ਜਮਾਂ ਨਹੀਂ ਬਾਈ ਜਾਂਦਾ ਮਾਰਦੀ, ਜਿਵੇਂ ਮਰਜ਼ੀ। ਦੂਜੇ ਪਾਸੇ ਆਪਾਂ ਕੋਸ਼ਿਸ਼ ਕਰਾਂਗੇ ਤਾਂ ਜਿਹੜਾ ਥਣ ਲੇਵਾ ਵੇਖ ਸਕਦੇ ਹੋ ਦੋਸਤੋ, ਬਹੁਤ ਚੰਗਾ ਥਣ ਲੱਗਾ। ਬਾਕੀ ਸੋਹਣੀ ਵਹਿੜ ਆ, ਜਾਇਜ਼ ਰੇਟ ਦੇ ਵਿੱਚ ਜਿਹੜੀ ਤੁਹਾਨੂੰ ਅੱਜ ਇਹ ਆਪਾਂ ਦਵਾ ਦੇਣੀ ਆ। ਬਾਈ ਜੀ, ਇਹਦਾ ਕੀ ਰੇਟ ਕਰਦੇ ਆ ਜੀ ਤੇ ਦੇਣੀ ਕਿੰਨੇ ਦੀ ਆ ਆਪਾਂ ਇਹ?
ਮੁੱਲ ਲੈਣ ਦੇਣ ਵਾਲਾ ਹੀ ਹੈ, 41,000 ਰੁਪਇਆ ਕਰਦੇ ਆ, ਵਿੱਚੋਂ ਮਾਣ ਤਾਣ ਕਰ ਦਿਆਂਗੇ।
ਲਓ ਜੀ ਦੋਸਤੋ, ਬਾਈ ਹੁਣਾਂ ਨੇ ਜਮਾਂ ਜਾਇਜ਼ ਰੇਟ ਕੀਤਾ, 41,000 ਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਦੋਸਤੋ, ਅੱਜ ਤਾਂ ਮੇਲਾ ਲੁੱਟਣ ਵਾਲੀ ਗੱਲ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਲਓ ਜੀ, ਚੰਗੀ ਵਹਿੜ ਆ। ਬਾਕੀ ਦੁੱਧ ਤੁਹਾਨੂੰ ਪਤਾ ਵੀ ਇਹਨਾਂ ਦਾ ਮੱਝਾਂ ਵਰਗਾ ਹੁੰਦਾ।
ਬਹੁਤ ਸੋਹਣੀ ਵਹਿੜ ਆ ਜੀ। ਲਓ ਜੀ, ਦੂਜੀ 2 ਨੰਬਰ ਦੀ ਗੱਲ ਕਰੀਏ ਜੀ।
ਇਹ ਗੱਭਣ ਹੈ, ਇਹਨੂੰ 8ਵਾਂ ਮਹੀਨਾ ਲੱਗਿਆ ਵਾ, 7.5 ਮਹੀਨੇ ਪੂਰੇ ਹੋ ਗਏ ਆ, 8ਵਾਂ ਚੱਲੀ ਜਾਂਦਾ।
ਦੋਸਤੋ 7.5 ਦੀ ਗੱਭਣ ਆ ਦੋਸਤੋ, ਤੇ 8ਵਾਂ ਮਹੀਨਾ ਜਾਣੀ ਚੱਲਦਾ ਇਹਨੂੰ। ਤੇ ਕਿਹੜੇ ਸੂਏ ਨੂੰ ਗੱਭਣ ਆ ਜੀ?
ਇਹ ਤੀਜੇ ਸੂਏ ਨੂੰ।
ਤੀਜੇ ਸੂਏ ਨੂੰ ਦੋਸਤੋ ਇਹ ਗੱਭਣ ਆ, ਵੇਖ ਸਕਦੇ ਹੋ। ਚੰਗੀ ਵਹਿੜ ਆ ਦੋਸਤੋ, ਦੁੱਧੋਂ ਡਰਾਈ ਆ। ਦੁੱਧ ਥਣ ਪਾਸ ਕਰਾ ਦੂ?
ਹਾਂ, ਥਣ ਪਾਸ ਕਰਾ ਦੂਗੇ, ਦੁੱਧੋਂ ਡਰਾਈ ਆ, ਥਣ ਪਾਸ ਕਰਾ ਦੂਗੇ।
ਹਾਂਜੀ, ਥਣ ਦੋਸਤੋ ਇਹ ਪਾਸ ਕਰਾ ਜੂਗੀ। ਇਹ ਵੀ ਜਾਇਜ਼ ਰੇਟ ਤੇ ਦਵਾ ਦੇਣੀ ਤੁਹਾਨੂੰ ਅੱਜ। ਚੰਗੀ ਵਹਿੜ ਆ, ਕ੍ਰੋਸ ਆ ਦੋਸਤੋ, ਦੁੱਧ ਇਹਦਾ ਵੀ ਚੰਗਾ ਹੋਊਗਾ। ਇਹਦਾ ਕੱਦ ਥੋੜ੍ਹਾ ਜਿਹਾ ਉਹਦੇ ਨਾਲੋਂ ਘੱਟ ਆ ਦੋਸਤੋ, ਤੁਸੀਂ ਵੇਖ ਸਕਦੇ ਹੋ। ਉਹ ਪੂਰੇ ਵੱਡੇ ਕੱਦ ਕਾਠ 'ਚ ਆ। ਬਾਕੀ ਵੇਲ ਵੂਲ ਉਹਦੀ ਜ਼ਿਆਦੇ ਆ। ਸੋਹਣੀ ਵਹਿੜ ਆ। ਆਪਾਂ ਕੋਸ਼ਿਸ਼ ਕਰਾਂਗੇ ਨੇੜੇ ਤੋਂ ਵਿਖਾਉਣ ਦੀ। ਥਣ ਲੇਵਾ ਵੀ ਚਾਰ ਹੀ ਥਣ ਆ, ਕੋਈ ਫੋੜ ਛਾਂਗਣੀ ਨਾਲ। ਕਰੋ ਚੈੱਕ ਦੋਸਤੋ, ਸੋਹਣਾ ਥਣ ਲੱਗਾ। ਤੋਰੋ ਬਾਈ ਜੀ ਇਹਨੂੰ ਵੀ। ਦੇਖ ਸਕਦੇ ਹੋ ਦੋਸਤੋ, ਕ੍ਰੋਸ ਅੰਗ ਦੇ ਵਿੱਚ ਚੰਗਾ 10 10 11 ਕਿਲੋ ਦੁੱਧ ਆਰਾਮ ਨਾਲ ਪਿਆ ਜੂਗੀ। ਇਹ ਸਾਂਭਣੀ ਪਊਗੀ, ਜਿਹੜੀ ਗੱਲ ਆ ਵੀ ਮਹੀਨਾ ਸਵਾ ਮਹੀਨਾ ਚੰਗੀ ਵਹਿੜ ਤਿਆਰ ਹੋ ਜੂਗੀ। ਜੇ ਕੋਈ ਵੀਰ ਸਾਂਭ ਲੂਗਾ ਤਾਂ ਅੱਗੇ ਚੰਗੀ ਤਿਆਰ ਹੋ ਜੂ। ਬਾਕੀ ਜਾਇਜ਼ ਰੇਟ 'ਚ ਮਿਲ ਜਾਣੀ ਤੁਹਾਨੂੰ ਇਹ। ਬਾਈ ਇਹਦਾ ਆਪਣਾ ਕੀ ਰੇਟ ਕਰਨਾ ਜੀ?
ਇਹਦਾ ਮੁੱਲ ਬਾਈ ਕਰਦਾ ਮੈਂ 27,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਲਓ ਵੀ ਦੋਸਤੋ, ਬਾਈ ਨੇ 27,000 ਰੁਪਈਆ ਜਿਹੜਾ ਰੇਟ ਕੀਤਾ ਤੇ ਮੌਕੇ ਤੇ ਮਾਣ ਤਾਣ ਬਾਈ ਜੀ ਕਹਿੰਦੇ ਵੀ ਹੋਰ ਵੀ ਕਰ ਦਿਆਂਗੇ ਆਪਾਂ, ਜੇ ਕੋਈ ਵੀਰ ਫੋਨ ਲਾਊਗਾ। ਦੇਖ ਸਕਦੇ ਹੋ ਸੋਹਣੇ ਮੂੰਹ ਮੱਥੇ ਦੀ ਆ, ਕ੍ਰੋਸ ਆ ਦੋਸਤੋ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਨਾਲ।